ਜੇ ਕਿਤੇ ਕੋਈ ਬੰਦਾ ਇਹ ਵੀਡੀਓ ਨਾ ਬਣਾਉਂਦਾ ਹੁੰਦਾ ਤਾਂ ਕਿਸੇ ਨੂੰ ਯਕੀਨ ਨਹੀਂ ਆਉਣਾ ਸੀ, ਕੋਈ ਦੱਸਦਾ ਆਪਦੇ ਮੂੰਹੋਂ ਕਿ ਇਹ ਕਾਂ ਟਾਇਲ ਚੱਕਣ ਦੀ ਕੋਸ਼ਿਸ਼ ਕਰ ਰਿਹਾ ਪੂਰਾ ਜ਼ੋਰ ਲਾ ਕੇ, ਪਰ ਟਾਇਲ ਚੱਕੀ ਨਹੀਂ ਜਾ ਰਹੀ। ਇਹਦਾ ਰੀਜ਼ਨ ਤੁਸੀਂ ਸੁਣ ਕੇ ਬੜਾ ਹੈਰਾਨ ਹੋਵੋਗੇ ਕਿ ਟਾਇਲ ਨੂੰ ਪਲਟਣ ਦੀ ਕੋਸ਼ਿਸ਼ ਕਿਉਂ ਕਰ ਰਿਹਾ ਹੈਗਾ। ਦਰਅਸਲ ਇਹਨੂੰ ਅਖਰੋਟ ਮਿਲਿਆ ਇੱਕ, ਤੋੜ ਸਕਦਾ ਨਹੀਂ ਚੁੰਝ ਦੇ ਨਾਲ। ਇਹ ਟਾਇਲ ਨੂੰ ਉਹਦੇ ਉੱਤੇ ਮਾਰ ਰਿਹਾ ਹੈਗਾ, ਪਰ ਐਨਰਜੀ ਉਹ ਇਨਫ ਨਹੀਂ ਹੈਗੀ ਕਿ ਉਹਨੂੰ ਤੋੜ ਦੇਵੇ। ਫਿਰ ਇਹਨੇ ਕੀ ਕੀਤਾ? ਉਹਨੂੰ ਚੁੱਕਿਆ, ਚੁੱਕ ਕੇ ਰੋਡ 'ਤੇ ਜਾ ਕੇ ਰੱਖਿਆ ਜਿੱਥੋਂ ਦੀ ਗੱਡੀਆਂ ਦੇ ਟਾਇਰ ਲੰਘਦੇ ਆ। ਮਤਲਬ ਇਹ ਨਹੀਂ ਕਿ ਬਾਹਰ ਜਿਹੜੇ ਜੀਵ ਜੰਤੂ ਪੰਛੀ ਤੁਰੇ ਫਿਰਦੇ, ਉਹਨਾਂ ਨੂੰ ਆਪਣੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਵੀ ਗੱਡੀ ਦਾ ਟਾਇਰ ਲੰਘੂਗਾ, ਟੁੱਟ ਜੂ, ਮੈਂ ਖਾ ਲੂੰ। ਇਹ ਪਾਸੇ ਇੰਤਜ਼ਾਰ ਕਰਦਾ ਰਿਹਾ ਵੀ ਟੁੱਟੂਗਾ, ਪਰ ਉਹ ਥੋੜ੍ਹਾ ਹੋਰ ਦੂਰ ਕਰਨ ਵਾਲਾ ਸੀ ਕਿ ਟਾਇਰ ਗੱਡੀ ਦੇ ਉੱਪਰ ਨਹੀਂ ਆਉਂਦੇ। ਫਿਰ ਦੂਰ ਕਰਕੇ ਆਇਆ, ਦੂਰ ਕਰਕੇ ਆਇਆ, ਉਹ ਟੁੱਟ ਗਿਆ ਤੇ ਫਿਰ ਇਹਨੇ ਇਹਨੂੰ ਖਾਧਾ। ਦੇਖੋ ਤੁਸੀਂ, ਕਾਮਨ ਸੈਂਸ ਦੀ ਗੱਲ ਆ, ਇਨਸਾਨ ਸੋਚਦਾ ਕਿ ਉਹ ਤੋਂ ਬਿਨਾਂ ਬਾਕੀ ਕਿਸੇ ਵੀ ਜੀਵ ਕੋਲ ਬੁੱਧੀ ਨਹੀਂ ਹੈ, ਪਰ ਉਹਨਾਂ ਕੋਲ ਬੁੱਧੀ ਕਿੰਨੀ ਆ, ਜਦੋਂ ਆਪਾਂ ਉਹਨਾਂ ਨਾਲ ਕਮਿਊਨੀਕੇਟ ਹੀ ਨਹੀਂ ਕਰ ਸਕਦੇ ਗੇ, ਉਹਨਾਂ ਦੇ ਦਿਮਾਗ ਨੂੰ ਪੜ੍ਹ ਹੀ ਨਹੀਂ ਸਕਦੇ, ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਸਿਰਫ ਇਨਸਾਨ ਕੋਲੇ ਹੀ ਬੁੱਧੀ ਆ, ਬਾਕੀ ਜੀਵਾਂ ਕੋਲੇ ਨਹੀਂ ਹੈਗੀ? ਤੁਸੀਂ ਦਰੱਖਤਾਂ ਨੂੰ ਲਾ ਲਓ, ਇੱਕ ਦਰੱਖਤ ਦੀ ਜੜ੍ਹ ਮਿੱਟੀ ਦੇ ਵਿੱਚੋਂ, ਜੇ ਮਿੱਠੇ ਵਾਲਾ ਦਰੱਖਤ ਆ ਤਾਂ ਮਿੱਠੇ ਫਲ, ਜੇ ਖੱਟੇ ਵਾਲਾ ਤਾਂ ਖੱਟੇ ਫਲ, ਜੇ ਕੋਈ ਕਹਿ ਲਓ ਭੰਗ ਡੋਡਿਆਂ ਵਾਲਾ ਤਾਂ ਉਹਨੇ ਨਸ਼ਾ, ਉਹਨੇ ਕਿੱਥੋਂ ਕਰ ਦੇਣਾ? ਸਿਰਫ ਮਿੱਟੀ ਦੇ ਵਿੱਚੋਂ ਉਹਦੀਆਂ ਜੜ੍ਹਾਂ ਨੇ। ਕੀ ਕੋਈ ਸਾਇੰਸ, ਕੀ ਕੋਈ ਇਨਸਾਨ ਮਿੱਟੀ ਤੋਂ ਇਹ ਚੀਜ਼ਾਂ ਬਣਾ ਸਕਦਾ ਜਿਹੜਾ ਇੱਕ ਰੁੱਖ ਬਣਾ ਸਕਦਾ? ਤਾਂ ਕਿਵੇਂ ਕਹਿ ਸਕਦੇ ਹਾਂ ਆਪਾਂ ਕਿ ਇਨਸਾਨ ਜ਼ਿਆਦਾ ਇੰਟੈਲੀਜੈਂਟ ਆ ਬਾਕੀ ਚੀਜ਼ਾਂ ਨਾਲੋਂ? ਆਪਣੇ ਵਿਚਾਰ ਜ਼ਰੂਰ ਦੱਸਿਓ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ।